اوه جي ماڻهڻ جي مٽ منڻ جي لاءِ جناب پولي جو چاڻي جيجي جو چاڻي جي جو يا هو جا مٽ ਕਿਤੇ ਕੋਈ ਸਮਾਨ ਹੀ ਵੇਚਦਾ ਇੱਥੇ ਐਵੇਂ ਨੱਜਾ ਰਹਿੰਦੀਆਂ ਇਹਦੇ ਨੱਜਾ ਰਹਿੰਦੀਆਂ ਜੋ ਰਾਹਾਂ ਦੇ ਮਾਚ ਇਹ ਸਰਕਾਰੀ ਜਗ੍ਹਾ ਦੇ ਟੋਟ ਹੈ thank you <coughs> ਕਰਤਾ ਯਾਰ ਆ ਜਾਓ ਪਿੱਛੇ ਹੀ ਆ ਰਹਾ ਹਾਂ ਆਹ ਕਰਤਾ ਇਹ ਬੰਦ ਬੋਟ ਮੰਨਿਆ ਮੋਰੇ ਲੰਨਾ ਚਲਦਾ ਆ ਬੋਟ ਇਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੇ ਨਸ਼ਾ ਯੁੱਧ ਨਸ਼ਾ ਵਿਰੋਧ ਮਹਿੰਮ ਹੈ ਉਦੇ ਤਹਿਤ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਜੇਪਾ ਪਹਿਲੀ ਜਨਵਰੀ ਤੋਂ ਦੇਖੀਏ ਤੇ 247 ਕਿਲੋ ਹੀਰੋਇਨ ਤੇ ਹੋਰ ਬਾਕੀ ਫਾਰਮਾ ਡਰੱਗਸ ਤੇ ਹੋਰ ਚੀਜ਼ਾਂ ਰਿਕਵਰ ਹੋਈਆਂ ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਕਰਾਰ ਦਿੱਤੇ ਕਿ ਸਟਰਕਚਰਸ ਨੇ ਘਰ ਨੇ ਉਹਨਾਂ ਨੇ ਸਾਡੇ ਤੋਂ ਪੁਲਿਸ ਫੋਰਸ ਮੰਗਦੇ ਆ ਤੇ ਅਸੀਂ ਆਪ ਆ ਕੇ ਦੇਈ ਦਈਏ ਸੋ ਦੈਟ ਮੈਸੇਜ ਕਲੀਅਰ ਚਲ ਜੇ ਕਿ ਜਿਹੜਾ ਡ੍ਰੈਗਨ ਮਨੀਆਂ ਬਣਾਈਆਂ ਹੋਈਆਂ ਚੀਜ਼ਾਂ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਸਾਡੀ ਸਿਵਲਾਈਜ਼ਡ ਸੋਸਾਇਟੀ 'ਚ ਔਰ ਇਲਿਗੈਲਿਟੀ ਦਾ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਸੋ ਇਹ 14ਵੀਂ ਅੱਜ ਡੈਮੋਲਿਸ਼ਨ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਪੁਲਿਸ ਅਮਦਾਰ ਸਾਡੇ ਤੋਂ ਮੰਗੀ ਸੀ ਉਹਨਾਂ ਨੇ ਅਸੀਂ ਉੱਥੇ ਆਏ ਆ ਇਹਦੇ 'ਚ ਚੰਦ ਸਿੰਘ son of ਲਾਬ ਸਿੰਘ ਦਾ ਘਰ ਹੈ ਅਨਗੜ ਦਾ ਗੇਟ ਕੀਮਾ ਪੁਲਿਸ ਸਟੇਸ਼ਨ 'ਚ ਇਹਦੇ ਖਿਲਾਫ 7 ਮੁਕਦਮੇ ਦਰਜ ਹੈ ਪ੍ਰੀਵੈਂਟਿਵ ਐਕਸ਼ਨ ਵੀ ਹੋਇਆ ਔਰ ਕਾਫੀ ਨੋਟੋਰੀਅਸ ਬੰਦਾ ਹੈ ਇਸ ਤੋਂ ਇਲਾਵਾ ਇਹਦਾ ਜਿਹੜਾ ਭਰਾ ਜਸਪੀਰ ਸਿੰਘ ਉਹ ਵੀ ਬੜਾ ਨੋਟੋਰੀਅਸ ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ 'ਚ ਹੈ 37 ਮੁਕਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ ਔਰ ਸਾਰਾ ਜਿਹੜਾ ਇਹ ਚੰਦ ਸਿੰਘ ਇਹਦੀ ਜਿਹੜੀ ਫੈਮਿਲੀ ਹੈ ਇਸ ਕੰਮ 'ਚ ਲੱਗੀ ਹੋਈ ਹੈ ਔਰ ਇਹਨਾਂ ਖਿਲਾਫ ਜਿਹੜੇ ਲੇਟੈਂਟ ਮੁਕਦਮਾ ਹੈਗਾ 2025 ਦਾ ਹੈ 275 ਨੰਬਰ 210 2025 ਲੇਟੈਂਟ ਇਸੇ ਮਹੀਨੇ ਦਾ ਹੈਗਾ ਜਿੱਚ ਕਿ 10 ਗ੍ਰਾਮ ਹਿਰੋਇਨ ਵੀ ਇਹ ਤੋਂ ਬਰਾਮਦ ਹੋਈ ਸੀ ਇਹ ਆਪਾਂ ਦੀ ਭਰਾਵ ਦੀ ਹਿਸਟਰੀ ਦੇਖੀਏ ਤਾਂ 2011 ਤੋਂ ਇਹਦੇ ਖਿਲਾਫ ਫੌਜਦਾਰੀ ਮੁਕਦਮੇ ਦਰਜ ਨੇ ਤੇ ਇਸ ਤੋਂ ਇਲਾਵਾ ਜਿਹੜੀ ਮੇਨ ਐਨਡੀਪੀਐਸ ਦਾ ਕੰਮ ਹੈ ਉਹ 7 4 2012 ਤੋਂ ਪਹਿਲਾ ਮੁਕਦਮਾ ਇਹਦੇ ਖਿਲਾਫ ਦਰਜ ਹੈ ਜੀਡੀਕਮਾ ਪੁਲਿਸ ਸਟੇਸ਼ਨ ਜਿੱਥੇ ਕਿ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ ਸੌਰੀ 250 ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦਾ ਤਰਨ ਤਰਨ ਦਾ ਮੁਕੱਦਮਾ ਹੈਗਾ ਔਰ ਉਸ ਤੋਂ ਇਲਾਵਾ ਗੇਟ ਕੀਮਾਂ ਚ ਇਹਦੇ ਅਲੱਗ-ਅਲੱਗ ਹਿਰੋਇਨ ਦੇ ਮੁਕੱਦਮੇ ਦਰਜ ਨੇ ਤੇ ਸਾਡੀ ਜਿਹੜੀ ਕਮਿਸ਼ਨਰ ਪੁਲਿਸ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਸਟੇਟ ਵੱਲੋਂ ਸੀਐਮ ਸਾਹਿਬ ਵੱਲੋਂ ਬਣਾਈ ਹੈ ਉਹਦੇ ਉੱਤੇ ਇਸੇ ਤਰ੍ਹਾਂ ਕੰਮ ਕਰਦੇ ਆ ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਪਰਟੀਆਂ ਫ੍ਰੀਜ਼ ਵੀ ਕੀਤੀਆਂ ਜਾ ਰਹੀਆਂ ਔਰ ਕੰਪੀਟੈਂਟ ਅਥਾਰਟੀ ਦਿੱਲੀ ਰਾਹੀਂ ਉਹਨਾਂ ਨੂੰ ਅਸੀਂ ਜਿਹੜਾ ਫ੍ਰੀਜ਼ ਕਰਾ ਕੇ ਨੋਟਿਸ ਦਿੰਨੇ ਆ ਰੈਵਨਿਊ ਨੂੰ ਦੱਸਿਆ ਜਾਂਦਾ ਔਰ ਉਹਦਾ ਅਗਲਾ ਜਿਹੜਾ ਪ੍ਰੋਸੈਸ ਹੈਗਾ ਫੋਰਫੀਚਰ ਦਾ ਉਹ ਵੀ ਅਸੀਂ ਉਹਨੂੰ ਵੀ ਅਡਾਪਟ ਕਰਦੇ ਸਰ ਕੁਝ ਥੱਲ ਪਈ ਆ ਜੀ ਜਿਹੜੇ ਲੋਕ ਨੇ ਕੀ ਲੱਗਦਾ ਹਜੇ ਵੀ ਬਾਕੀ ਕੰਮ ਕਰ ਰਿਹਾ ਜੀ ਨਹੀਂ ਦੇਖੋ ਬਹੁਤ ਫਰਕ ਹੈ ਮੇਰੇ ਮੁਤਾਬਕ ਤਾਂ ਅਵੇਲੇਬਿਲਟੀ ਔਨ ਸਟਰੀਟ ਘਟਾ ਤਾਂ ਹੀ ਫਾਰਮਾਸਿਊਟੀਕਲ ਡਰੱਗਸ ਤੁਸੀਂ ਦੇਖੋ ਉਹਦੀ ਰਿਕਵਰੀ ਬਹੁਤ ਲੱਖਾਂ ਚ ਆਈ ਹੈ ਔਰ ਸਾਡੇ ਕਮਿਸ਼ਨਰੇਟ ਦੇ ਵਿੱਚ ਐਡੀ ਵੱਡੀਆਂ ਰਿਕਵਰੀਆਂ ਨਹੀਂ ਹੋਈਆਂ ਪਹਿਲਾਂ ਜਿਨ੍ਹਾਂ ਨੂੰ ਅਸੀਂ ਜਾ ਕੇ ਇੰਟਰ ਸਟੇਟ ਯੂਪੀ ਗੁਜਰਾਤ ਔਰ ਮਧਿਆ ਪ੍ਰਦੇਸ਼ ਦੇ ਵਿੱਚ ਵੀ ਜਾ ਕੇ ਰਿਕਵਰੀਆਂ ਕੀਤੀਆਂ ਇਥੋਂ ਡਰਗ ਇਨਸਪੈਕਟਰ ਲੈ ਕੇ ਜਾ ਕੇ ਬਾਕੀ ਜਿਹੜਾ ਕਰਾਸ ਬਾਰਡਰ ਡਰੋਨ ਦਾ ਕੰਮ ਹੈਗਾ ਉਹ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਮਤਲਬ ਸਾਡਾ ਕੋਹਾਂਡੀ ਮੁਲਕ ਇਸ ਕੰਮ 'ਚ ਲੱਗੇ ਰਹਿੰਦਾ ਔਰ ਪੋਸ਼ਣ ਕਰਦੇ ਰਹਿੰਦੇ ਹੋ ਡਰਗ ਦੀ ਜਿਹੜੀ ਸਪਲਾਈ ਹੈ ਬਟ ਪੂਰੀ ਤਰ੍ਹਾਂ ਸਤਰਕਾਂ ਸੀ ਔਰ ਰਿਕਵਰੀਜ਼ ਵੀ ਸ਼ੋ ਕਰਦੀਆਂ ਕਿ ਕਿੰਨਾ ਇਨਫੋਰਸਮੈਂਟ ਦੇ ਉੱਤੇ ਸਟਰੋਂਗ ਕੰਮ ਹੋ ਰਿਹਾ ਹੈ ਕਿ ਕਾਫੀ ਅੱਗੇ ਨੂੰ ਫਰਕ ਹੈ ਜੇ ਓਟ ਸੈਂਟਰ ਦੀਆਂ ਫਿਗਰਸ ਦੇਖੀਏ ਡੀ ਐਡਿਕਸ਼ਨ ਚ ਵੀ ਅਸੀਂ ਬਹੁਤ ਸਾਰੇ ਮਰੀਜ਼ ਦਾਖਲ ਕਰਾਏ ਅੱਜ ਹੀ ਮੈਂ ਸਿਰੇ ਦੇਖ ਰਿਹਾ ਤਿੰਨ ਹਜ਼ਾਰ ਪਲੱਸ ਅਸੀਂ ਦਾਖਲ ਕਰਾ ਚੁੱਕੇ ਹਾਂ ਡੀ ਐਡਿਕਸ਼ਨ ਸੈਂਟਰ ਚ ਪੁਲਿਸ ਵੱਲੋਂ ਓਟ ਸੈਂਟਰ ਦੇ ਵਿੱਚ ਵੀ ਮਰਖਾ ਢਾਈ 2500 ਦੇ ਕਰੀਬ ਜਿਹੜੇ ਰਜਿਸਟਰ ਹੋ ਚੁੱਕੇ ਹੈ ਸੋ ਜਿਹੜੀ ਇੰਨੀ ਉੱਥੇ ਜਾਣਾ ਇਹ ਸ਼ੋ ਕਰਦਾ ਕਿ ਸਟਰੀਟ ਦੇ ਉੱਤੇ ਇਤਨਾ ਅਵੇਲੇਬਿਲਟੀ ਘਟਾ ਹੈ ਲੋਕਾਂ ਦੇ ਵਿੱਚ ਇਹ ਜਾਗਰੂਤਾ ਡਾਸਰ ਆ ਰਿਹਾ ਉਹ ਤਾਂ ਹੀ ਆਪਣੇ ਆਪ ਨੂੰ ਡੀਡਿਕਟ ਕਰਵਾ ਰਹੇ ਸਰ ਜਿਹੜਾ ਜਗਾ ਟਾਈ ਗਈ ਹੈ ਪੁਲਿਸ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ ਇਹਦੇ ਵਿੱਚ ਕਹਿੰਦੇ ਕਿ ਬਹੁਤ ਸਾਰਾ ਨਸ਼ਾ ਜਿਹੜਾ ਨੌਜਵਾਨਾਂ ਦੇ ਵੱਲੋਂ ਆ ਕੇ ਵੇਚਣ ਦਾ ਕੰਮ ਕੀਤਾ ਜਾਂਦਾ ਜੀ ਇੱਥੇ ਨਹੀਂ ਮੁਸ਼ਕਲ ਕੋਈ ਨਹੀਂ ਹੈ ਤੁਹਾਡੇ ਸਾਹਮਣੇ ਆਪਾਂ ਖੜੇ ਹਾਂ ਮੈਂ ਤਾਂ ਆਪ ਸੀਨੀਅਰ ਮੋਸਟ ਆਫੀਸਰ ਹਾਂ ਡਿਸਟ੍ਰਿਕਟ ਦਾ ਅਸੀਂ ਆਪ ਖੜੇ ਹਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਆਫੀਸਰਜ਼ ਆਏ ਹੋਏ ਆ ਉਹਨਾਂ ਦਾ ਜਿਹੜਾ ਆਰਡਰ ਸੀ ਪੁਲਿਸ ਨੂੰ ਦਾਦਾ ਉਹਨੂੰ ਆਪ ਮੈਂ ਖੁਦ ਆਪਣੇ ਲੈਵਲ ਤੇ ਆ ਕੇ ਇੰਪਲੀਮੈਂਟ ਕਰਾ ਰਿਹਾ ਔਰ ਉਹਨਾਂ ਨੂੰ ਪੂਰਾ ਹੀ ਸਹਿਯੋਗ ਦੇ ਕਹਿੰਦੇ ਹੋਰ ਵਿੱਚ ਜਦੋਂ ਚੱਲੀ ਇੰਦਾ ਹੀ ਗੋਲਚ ਕੀਤੀ ਹੈ ਜੀ ਬਦਰ ਬਿਲਕੁਲ ਜੋ ਇਲਿਗੈਲਿਟੀ ਹੈ ਜੋ ਕਾਰਪੋਰੇਸ਼ਨ ਸਮਝਦੀ ਹੈ ਕਿ ਇਲਿਗਲ ਹੈ ਉਹਨੂੰ ਜਰੂਟਾਇਆ ਜਾਏਗਾ ਸਾਰੇ ਪਰਿਵਾਰ ਕਹਦੇ ਕਿ ਸਾਡੇ ਦੀ ਕੋਈ ਬੱਚਾ ਨਹੀਂ ਦਬਸਤੇ ਜਿਹੜੀ ਜਗ੍ਹਾ ਹੈਗੀ ਹੈ ਸਾਡੀ ਹੈ ਵੀ ਚਲੋ ਦੇਖੋ ਇਹ ਚੀਜ਼ਾਂ ਤਾਂ ਉਹਨਾਂ ਨੇ ਨੋਟਿਸ ਦੇ ਵਿੱਚ ਕੰਪੀਟੈਂਟ ਅਥਾਰਟੀ ਨੂੰ ਦੱਸੀਆਂ ਸੀ ਸਾਡਾ ਤਾਂ ਉਹ ਕੋਈ ਕੰਮ ਨਹੀਂ ਅਸੀਂ ਤਾਂ ਬੇਸਿਕਲੀ ਪੁਲਿਸ ਹੈਲਪ ਦੇਣ ਵਾਸਤੇ ਇੱਥੇ ਆਏ ਆ ਇਹ ਸਾਰਾ ਪ੍ਰੋਸੀਜਰ ਫਾਲੋ ਹੋ ਕੇ ਹੀ ਆਰਡਰ ਹੁੰਦੇ ਠੀਕ ਹੈ ਥੈਂਕ ਯੂ ਜੀ